ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਇੱਕ ਹੋ ਗਈ ਜੀ ਪ੍ਰੋਬਲਮ, ਪ੍ਰੋਬਲਮ ਇਦਾਂ ਹੋ ਗਈ ਕਿ ਬਾਹਰ ਹੈਗੀ ਗਰਮੀ ਬਹੁਤ ਜ਼ਿਆਦਾ, ਸਾਡਾ ਏਸੀ ਆ ਪਿੱਛੇ ਵਾਲਾ ਦੇ ਗਿਆ ਜਵਾਬ, ਤੇ ਜੇ ਅਸੀਂ ਸੀਸੇ ਖੋਲਦੇ ਹਾਂ ਤਾਂ ਫਿਰ ਬਾਹਰ ਤੇ ਅਜੀਬ ਤਰ੍ਹਾਂ ਦੀਆਂ ਆਵਾਜ਼ਾਂ ਆਉਂਦੀਆਂ, ਜਿਹੜੀ ਸਾਡੀ ਵੀਡੀਓ ਦੇ ਵਿੱਚ ਫਿਰ ਸਾਡੀ ਆਵਾਜ਼ ਜਿਹੜੀ ਕਲੀਅਰ ਨਹੀਂ ਪਹੁੰਚਦੀ ਤੁਹਾਡੇ ਤੱਕ। ਚਲੋ ਐਨੀਵੇਜ਼ ਹੈ, ਖੁਸ਼ੀ ਦੀ ਗੱਲ ਹੈ, ਗੱਡੀ ਲਿਆਂਦੀ ਜੀ ਬੂਬੂ ਨੂੰ। ਤੇ ਮੈਂ ਮਾਸੀ ਨੂੰ ਪਹਿਲਾਂ ਹੀ ਕਹਿਤਾ ਵੀ ਜੇ ਮੇਤੇ ਗੇੜੇ ਲਵਾਉਣੇ ਆ ਇਹਨੂੰ ਤਾਂ ਮੈਨੂੰ ਸੌ ਰੁਪਿਆ ਬਾਈ ਇੱਕ ਗੇੜੇ ਦਾ ਮਿਲਣਾ ਚਾਹੀਦਾ ਟਾਈਮ ਸਿਰ। ਠੀਕ ਹੈ।
ਤਕਾਈ ਖਾਣੀ ਐ, ਉਹ ਚੀਜ਼ੀ ਖਾਣੀ ਆ, ਜਾ ਬੂਟ ਫੇਰ ਖੋਲ ਤੇ
ਤੇ ਇੱਧਰ ਆਈ ਵੀ ਹੈ ਜੀ ਸਾਡੀ ਮਾਮੀ।
ਬਾਅਦ ਚ ਬਾਅਦ ਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਮਾਮੀ ਸਾਡੀ ਦਿਨ ਪਰ ਦਿਨ ਬਹੁਤ ਜ਼ਿਆਦਾ ਨਿਖਰਦੀ ਜਾ ਰਹੀ ਹੈ, ਪਤਾ ਨਹੀਂ ਇਹਦੀ ਬਿਊਟੀ ਦਾ ਕਿਆ ਰਾਜ਼ ਹੈ ਜੋ ਕਿ ਸਾਨੂੰ ਨਹੀਂ ਦੱਸਦੀ। ਠੀਕ ਹੈ, ਬਹੁਤ ਸੋਹਣੀ ਲੱਗਣੀ ਜਾ ਰਹੀ ਹੈ ਜੀ ਦਿਨ ਪਰ ਦਿਨ, ਹੋਰ ਨਿਖਾਰ ਆਉਂਦਾ ਜਾ ਰਿਹਾ। ਸੋ ਹੁਣ ਮਾਮੀ ਜੀ ਨੂੰ ਕਿਹਾ ਵੀ ਅਸੀਂ ਕੁਝ ਖਿਲਾ ਦਿੰਦੇ ਆ ਤੁਹਾਨੂੰ, ਕਿਆ ਖਾਣਾ ਹੈ?
ਹੂੰ। ਨਾ, ਮੈਂ ਖਿਲਾ ਦਿੰਨੀ ਆ ਜੀ।
ਉਹ ਨਾ ਮਾਮੀ, ਆਈ ਨਹੀਂ ਆਈ ਤਾਂ ਮੇਰਾ ਚਾਚਾ ਨਾਲ ਬੈਠਾ ਏ, ਫੇਰ ਡਰਨ ਦੀ ਲੋੜ ਨਹੀਂ ਹੈਗੀ। ਤੁਸੀਂ ਗੱਲ ਕਰੋ ਕਿਆ ਖਾਣਾ ਹੈ।
ਜਿਹੜਾ ਕਿ ਤੁਸੀਂ ਖਾਓਗੇ ਉਹ ਅਸੀਂ ਖਾ ਲੈਣਾ।
ਹੂੰ।
ਹਾਂ, ਇੱਕ ਮਿੰਟ, ਮਾਸੀ ਵੀ ਬੈਠੀ ਹੈ ਜੀ ਮੂਰੇ। ਸੀ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਾਜੂ ਦੀ
ਵਧਾਈਆਂ ਹੋ ਗਈਆਂ ਜੀ ਮਾਮੀ ਦੀਆਂ ਦੇਤੀਆਂ ਜੀ। ਵਿੱਕੀ ਸਿੰਘ ਤੇਰੇ ਵਧਾਈਆਂ ਹੋ ਗਏ ਤੇਰੇ ਕੰਨ, ਤੇਰੀ ਕੁੜੀ ਨੂੰ ਆ ਗਈ ਗੱਡੀ।
ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ।
ਮੈਂ ਗੱਡੀ ਲੈਣ ਦੇ ਵਿੱਚ ਐਗਰੀ ਨਹੀਂ ਸੀ, ਮੈਨੂੰ ਪਤਾ ਵੀ ਗੱਡੀ ਦੇ ਹਾਲਾਤ ਕਿਆ ਹੋਣੇ ਸਾਡੇ ਘਰ 'ਚ। ਕਰਨ ਹੋ ਗਿਆ, ਰੀਤ ਹੋ ਗਈ, ਇੰਨੇ ਸ਼ਰਾਰਤੀ ਬੱਚੇ ਸਾਡੇ ਦੋਏ ਵੀ ਪੁੱਛੋ ਕੁਛ ਨਾ।
ਸਤਿ ਸ਼੍ਰੀ ਅਕਾਲ ਬੁਲਾ ਦੇ ਪਹਿਲਾਂ।
ਦਿਨ 'ਚ ਤਾਂ ਕਰਨ ਨਹੀਂ ਛੱਡਣੀ, ਰਾਤ ਨੂੰ ਤਾਂ ਇਹਨੇ ਕਹਿਣਾ ਮੈਂ ਨਾਲ ਲੈ ਕੇ ਪੈਣਾ। ਕਈ ਵਾਰ ਸੁਪਨੇ 'ਚ ਵੀ ਕਿਤੇ ਬਾਹਰ ਅੰਦਰ ਜਾਣਾ ਪੈ ਜਾਵੇ, ਫਿਰ ਵੀ ਐਂ ਵੀ ਮੈਂ ਗੱਡੀ 'ਚ ਬਹਿ ਕੇ ਚੱਲਤਾ ਜਾਊਂਗੀ। ਇਹਦਾ ਹੁਣ ਵੀ ਦੁਕਾਨ ਦੇ ਵਿੱਚ ਤੇ ਤੁਸੀਂ ਸੁੱਖੋ ਭੈਣ ਵਾਲੇ ਬਲੌਗ 'ਚ ਦੇ ਕੇ ਦੇਖ ਲਿਆ ਹੋਣਾ ਜਾਂ ਦੇਖ ਲੈ ਦੇਖ ਲੂੰਗੇ ਵੀ ਇਹ ਦੁਕਾਨ 'ਚੋਂ ਵੀ ਕਹਿੰਦੀ ਵੀ ਮੈਂ ਗੱਡੀ 'ਚ ਬਹਿ ਕੇ ਹੀ ਜਾਣਾ, ਉਹਦੇ 'ਚ ਇਹ ਗੱਡੀ 'ਚ ਨਹੀਂ ਬਹਿਣਾ। ਬਹੁਤ ਔਖੀ ਮਨਾ ਕੇ ਅਸੀਂ ਗੱਡੀ ਇਹਦੇ ਵਿੱਚ ਲੋਡ ਕਰੀ ਆ।
ਹੂੰ।
ਤੇ ਨਾ
ਕੁਝ ਗੰਨਿਆਂ ਦੇ ਬਾਗ ਚ ਵੜ ਗਈ ਤੀ, ਕਦੇ ਕੋਈ ਚੀਜ਼ ਪਸੰਦ, ਕਦੇ ਕੋਈ ਚੀਜ਼ ਪਸੰਦ। ਮਾਮੀ ਜਦੇ ਪੁੱਛਿਆ ਗਿਆ, ਆ ਵੀ ਚਾਹੀਦਾ ਤੈਨੂੰ, ਆ ਵੀ ਚਾਹੀਦਾ।
ਮਾਮੀ ਕਨਫਿਊਜ਼ ਹੋ ਗਈ, ਮਾਮੀ ਕਹਿੰਦੀ ਇਹਦੀ ਪਸੰਦ ਦੀ ਚੀਜ਼ ਹੋਣੀ, ਕਦੇ ਕੁਛ ਪਸੰਦ ਕਰ ਲੈ ਕਰੇ, ਕਦੇ ਕੁਛ ਪਸੰਦ ਕਰ ਲੈ ਕਰੇ। ਵੀ ਇਹੋ ਜਿਹੇ ਉਲਝਾਵੇ 'ਚ ਪਏ ਨੇ, ਸਾਡਾ ਡੇਢ ਘੰਟਾ ਕਰਤਾ ਖਰਾਬ ਰੀਤ ਨੇ।
ਸਹੀ ਗੱਲ ਹੈ, ਸਹੀ ਗੱਲ।
ਹਾਂ, ਤੇ ਹੁਣ ਇਹਨਾਂ ਨੂੰ ਲੱਗੀ ਵੀ ਜੀ ਭੁੱਖ। ਸਿੱਧੀ ਗੱਲ ਦੱਸਾਂ ਪੀਜੇ ਦੀ, ਤੇ ਇੱਕ ਦੂਏ ਪਰ ਗੱਲ ਗਿਰੀ ਜਾਂਦੇ ਵੀ ਕੌਣ ਗੱਲ ਕਰੂਗਾ ਪੀਜੇ ਦੀ। ਗੱਲ ਮੈਂ ਕਰਦਾ ਪੀਜੇ ਦੀ, ਤੁਹਾਨੂੰ ਇਹ ਵੀ ਪਤਾ ਵੀ ਮੈਂ ਬਰਖਲਾਫ ਆ, ਪਰ ਹੁਣ ਭਾਈ ਸੁਰਿੰਦਰ ਆਈ ਵੀ ਆ, ਤਾਂ ਹੁਣ ਜਿਹੜਾ ਕੁਛ ਇਹਨਾਂ ਦਾ ਦਿਲ ਕਰਦਾ ਉਹ ਇਹਨਾਂ ਨੂੰ ਖਿਲਾਵਾਂਗੇ, ਪਿਲਾਵਾਂਗੇ।
ਸ਼ੁਭ ਕਰੂਗੀ।
ਦੁਬਾਰਾ ਤੋਂ ਫੇਰ ਤੋਂ ਧੰਨਵਾਦ ਆ ਭਾਈ ਸ਼ੁਭਰੀਤ ਦੇ ਮਾਮੇ ਦਾ, ਉਹਨੇ ਰੁਪਈਆ ਗਿਆਰਾਂ ਹਜ਼ਾਰ ਭੇਜਿਆ ਸੀ, ਕਹਿੰਦਾ ਬੜੇ ਤੇ ਬੜੀ ਗੱਡੀ ਲੈਣੀ ਕਹਿੰਦਾ।
ਹੂੰ
ਫੇਰ ਵੀ ਚੱਲ ਇਹ ਇਹ ਫੇਰ ਵੀ ਬੜੀ ਗੱਡੀਆਂ ਨੂੰ ਹੱਥ ਪਾਉਂਦੀ ਸੀ ਇਹਦੀ ਮਾਮੀ ਵੀ, ਸੰਦੀਪ ਵੀ।
ਉਹਦਾ ਪਰ ਮਨ ਹੋ ਗਿਆ ਤੀ ਬੜੀ।
ਮੈਂ ਕਰਦੇ ਕਰਾਉਂਦੇ ਇਹਨਾਂ ਨੂੰ ਅੱਧ ਚ ਲਿਆਇਆ ਉਹਦੇ ਵੀ ਅੱਧ, ਹਾਂ ਵੀ ਅੱਧ ਤੇ ਵੀ ਪੈਸੇ ਅੱਧੇ ਲੱਗ ਜਾਣ, ਕਿਉਂ ਪਤਾ ਹੈ ਮੈਨੂੰ ਨਿਆਣੇ ਦਾ ਥੋੜ੍ਹੇ ਜਿਹੇ ਟਾਈਮ ਦਾ ਸ਼ੌਂਕ ਹੁੰਦਾ, ਉਹ ਤੋਂ ਬਾਅਦ ਇਹ ਕਬਾੜ ਬਣ ਜਾਂਦੀ ਆ।
ਅੱਧ ਚ
ਇਹਨਾਂ ਦਾ ਪੰਜ ਸੌ ਰੁਪਇਆ ਵੀ ਨਹੀਂ ਦੇਣਾ ਕਿਸੇ ਨੇ ਫਿਰ।
ਹਾਂਜੀ।
ਹੈਂ, ਉਹ ਬਰਬਾਦੀ ਕਰਨ ਵਾਲੇ ਤਾਂ ਠੀਕ ਹੈ ਵੀ ਆਪਣਾ ਲਿਮਟ ਨਾਲ ਚੱਲੋ ਤਾਂ ਸਹੀ ਹੈ।
ਸਹੀ ਗੱਲ ਹੈ।
ਤੇ ਹੁਣ ਚੱਲਦੇ ਹਾਂ ਜੀ ਅਸੀਂ ਇਸ ਟਾਈਮ ਆਪਣੇ ਸ਼ਹਿਰ ਦੇ ਸ਼ਹੀਦ ਭਗਤ ਸਿੰਘ ਚੌਂਕ 'ਚ ਖੜੇ ਆ।
ਬੇਲ ਚੌਂਕ।
ਹਾਂਜੀ, ਦੱਸ ਕਿੱਥੇ ਖੜੇ?
ਹੂੰ
ਪਹਿਲਾਂ ਹੁੰਦਾ ਸੀ ਇਹ ਬੇਲਾ ਚੌਂਕ ਤੇ ਹੁਣ ਬਣ ਗਿਆ ਜੀ ਸ਼ਹੀਦ ਭਗਤ ਸਿੰਘ ਚੌਂਕ।
ਹੂੰ ਹੂੰ
ਤੇ ਸਾਡਾ ਬਚਪਨ ਦੀ ਪੜ੍ਹਾਈ ਹੈ ਜਿਹੜੀ ਮੇਰੀ ਪਲੱਸ ਵਨ ਪਲੱਸ ਟੂ ਦੀ ਪੜ੍ਹਾਈ ਹੈ, ਐ ਅੱਡੇ 'ਚ ਮੈਂ ਉਰੇ ਉਤਰਦਾ ਹੁੰਦਾ ਸੀ, ਐ ਅੱਡੇ 'ਚੋਂ ਬੱਸ ਚੜ੍ਹ ਕੇ ਪਿੰਡ ਨੂੰ ਬੱਸ।
ਤੁਸੀਂ ਪਲੱਸ ਟੂ ਪਾਸ ਆ?
ਨਹੀਂ ਜੀ, ਮੈਂ ਫੇਲ ਆ।
ਮੈਂ ਤਾਂ ਦਸਵੀਂ ਦਾ ਸਰਟੀਫਿਕੇਟ ਦੇਖਿਆ।
ਫਿਰ ਮੈਂ ਜਦੋਂ ਜ਼ਰੂਰੀ ਮੈਂ ਪਲੱਸ ਟੂ ਦਾ, ਜੇ ਹੁਣ ਤੁਹਾਨੂੰ ਮੈਂ ਕਹਿ ਦਵਾਂ ਵੀ ਮੈਂ ਫੇਲ ਆ, ਫਿਰ ਕਿਆ ਕਰੂੰਗੀ ਤੂੰ?
ਹੈ ਜੇ ਦਸਵੀਂ ਦਾ।
ਆ ਗੱਲ ਛੇੜਨ ਵਾਲੀ ਸੀ ਕੋਈ?
ਨਾ, ਮੈਂ ਉਹ ਪੁੱਛਦੀ ਸੀ ਨਾ ਵੀ ਇੱਥੇ ਪੜ੍ਹਨਾ ਹੋਵੇ ਤੇ
ਹਾਂ, ਨਹੀਂ ਨਹੀਂ, ਮੈਂ ਤਾਂ ਘੁੰਮਣ ਆਉਂਦਾ ਤਾ ਜੀ, ਮੈਂ ਵਿਹਲਾ ਰਹਿੰਦਾ ਤਾਂ ਮੈਂ ਤੁਹਾਨੂੰ ਕਿਆ ਦੱਸਾਂ। ਤੇ ਤੁਸੀਂ ਮੇਰੀ ਦੇ- ਉਹ ਵੀਡੀਓ ਦੇ ਵਿੱਚ ਮੇਰੀ ਗਿਣਤੀ ਵੀ ਦੇਖੀ ਹੋਣੀ ਹੈ, ਮੈਂ ਉਹਦੇ 'ਚ ਨੋਟ ਗਿਣੇ ਆ, ਇੰਨੀ ਵਧੀਆ ਇੰਗਲਿਸ਼ 'ਚ ਮੈਂ ਗਿਣਤੀ ਗਿਣੀ ਵੀ ਲੋਕ ਸਾਰੇ ਖੁਸ਼ ਹੋ ਗਏ ਵੀ ਵਿਕਰਮ ਸਿੰਘ ਇੰਨਾ ਹੁਸ਼ਿਆਰ, ਮੁੱਛਾਂ ਨੂੰ ਦੇ ਲਵਾਂ ਤਾਉ। ਐਵੇਂ ਨਹੀਂ ਪੜ੍ਹਾਈ ਪੜ੍ਹੇ ਪੜ੍ਹਾਈ ਕਰੀ ਵੀ ਆ। ਤੇ ਹੁਣ ਕਿੱਥੇ ਜਾਣਾ ਤੁਸੀਂ?
ਆਪਾਂ ਪੀਜ਼ਾ ਖਾਈਏ।
ਡੋਮੀਨੋਜ਼ ਜਾਣਾ, ਉੱਥੇ ਤਾਂ ਤੁਹਾਡੇ ਕੱਪੜੇ ਲਾਹ ਲੈਣੇ।
ਹੰਗਰੀ ਪੁਆਇੰਟ, ਹੰਗਰੀ ਪੁਆਇੰਟ ਚੱਲਦੇ ਆ ਅੱਜ
ਉਹ ਤੇ ਨਹੀਂ ਪੀਣੀ ਹੈਗਾ, ਹੰਗਰੀ ਪੁਆਇੰਟ ਚੱਲੋ।
ਚਲੋ
ਬੁੱਧਵਾਰ, ਇੱਕ ਨਾਲ ਇੱਕ ਪੀਜ਼ਾ ਫ੍ਰੀ ਮਿਲਦਾ ਉੱਥੇ।
ਅੱਜ ਬੁੱਧਵਾਰ, ਫੇਰ ਤਾਂ ਉਹ ਬੱਲੇ ਆ ਬਿਕਰਮ ਸਿੰਘ ਨੂੰ ਥਾਪੀ।
ਹਾਂ
ਹਾਂ ਨਾ ਨਾ, ਉਹ ਨਹੀਂ ਖਾਣ ਦੀ ਗੱਲ ਨਹੀਂ, ਮੈਂ ਪੈਸੇ ਬਚਾਉਣ ਦੀ ਗੱਲ ਕਰਦੀ ਵੀ ਪੈਸੇ ਬਚ ਜਾਣ।
ਹਾਂ ਵੀ ਆ, ਫਿਰ ਮੈਂ ਵੀ ਖਾ ਲੂੰਗਾ।
ਹੂੰ
ਮੈਨੂੰ ਤਾਂ ਇਹ ਫਿਕਰ ਪੈ ਗਿਆ ਤਾਂ ਵੀ ਜੇ ਹੰਗਰੀ ਪੁਆਇੰਟ ਚਾਹੇ ਡੋਮੀਨੋਜ਼ 'ਚ ਜਾਂਦੇ ਆ ਤੇ ਜੇ ਇਹਨਾਂ ਨੇ ਬੜਾ ਪੀਜ਼ਾ ਆਰਡਰ ਕਰਾ ਤਾਂ ਪੰਜ ਸੌ ਦਾ ਇੱਕੇ ਪੈਣਾ, ਇੱਕ ਨਾਲ ਇਹਨਾਂ ਦਾ ਕੁਝ ਬਣਨਾ ਨਹੀਂ, ਦੋ ਲੈਣੇ ਪੈਣੇ, ਹਜ਼ਾਰ ਰੁਪਇਆ ਜਾਣਾ ਤਾਂ ਮੇਰਾ
ਖੂਹ ਚ ਮੰਨ ਲਓ।
ਇੱਕ ਗੱਲ ਆ, ਡੋਮੀਨੋਜ਼
ਹਾਂ ਸਹੀ ਆ,
ਜਿੱਥੇ ਮੈਂ
ਦਾ ਪੀਜ਼ਾ ਸਵਾਦ ਹੁੰਦਾ। ਹਾਂ
ਹੁਣ ਤੁਸੀਂ ਤੁਸੀਂ ਡਿਸਾਈਡ ਕਰ ਲਓ, ਦਿਨ ਅੱਜ ਬੁੱਧਵਾਰ ਆ, ਸਾਨੂੰ ਇੱਕ ਛੱਡੋ ਦੋ ਪੀਜ਼ਾ ਦਵਾਉਣੇ ਮੈਂ, ਦੋ, ਇੱਕ ਛੱਡੋ ਦੋ।
ਹੰਗਰੀ ਪੁਆਇੰਟ ਹੀ ਜਾਣਾ ਸੀ।
ਹੁਣ ਤੁਸੀਂ ਦੇਖੋ ਵੀ ਕਿੱਥੇ ਜਾਣਾ।
ਚੱਲੋ।
ਹੰਗਰੀ ਪੁਆਇੰਟ ਚੱਲੋ ਯਾਰ।
ਹਾਂ,
ਮਾਮੀ ਰਾਈਟ ਆ।
ਰਾਈਟ।
ਹੰਗਰੀ ਪੁਆਇੰਟ ਤਾਂ ਚੱਲਦੇ ਆ, ਉੱਥੇ ਗੱਡੀ ਖੜਾਉਣ ਨੂੰ ਜਗ੍ਹਾ ਹੈਗੀ ਪਾਰਕਿੰਗ,
ਹਾਂ ਹੁਣ ਇਹ ਤਾਂ ਦੇਖਣੀ ਪੈਣੀ ਆ ਤੁਹਾਨੂੰ,
ਹਾਂ
ਤੁਰ ਕੇ ਜਾਣਾ ਪੈਣਾ।
ਨਹੀਂ ਹੈਗੀ ਆ
ਦੇਖ ਤਾਂ ਲਓ ਫਿਰ, ਕਿਉਂਕਿ ਅੱਜ ਬੁੱਧਵਾਰ, ਅੱਜ ਉੱਥੇ ਜ਼ਿਆਦਾ ਰਸ਼ ਵੀ ਹੁੰਦਾ ਮਾਸੀ। ਹੈ
ਕਿਆ ਉਹ ਉਹ ਸ਼ਹੀਦ ਭਗਤ ਸਿੰਘ ਦਾ ਬੁੱਤ ਦੇਖਦੀ ਆ ਉਹ।
ਡੋਮੀਨੋਜ਼ ਤੇ ਕਰੇ ਜੈ ਹਿੰਦ
ਹੂੰ
ਜੈ ਹਿੰਦ,
ਕਰਦੇ, ਸਲੂਟ ਕਰਦੇ।
ਜੈ ਹਿੰਦ।
ਜਾ ਜਾ
ਫੋਨ ਆ ਗਿਆ, ਕਹਿੰਦੇ ਹੁਣੇ ਵੀ ਮੁੜੇ ਹੀ ਨਹੀਂ ਹੈਗੇ, ਸਾਰਾ ਦੁਪਹਿਰਾ ਬਾਹਰ ਹੀ ਕੱਢਤਾ ਇਹਨਾਂ ਨੇ ਅੱਜ।
ਸੀਰੀਅਸਲੀ ਠੀਕ ਆ। ਰਸ਼ ਆ ਚੁਰੇ ਵੀ।
ਪਿੰਦਰ ਸਿੰਘ,
ਮਾਮੂ ਜੀ ਦਾ ਫੋਨ ਆ ਰਿਹਾ, ਮਾਮੂ ਦਾ ਫੋਨ ਆ ਰਿਹਾ ਹੈ।
ਹਾਂ ਪਿੰਦਰ,
ਵਾਹਿਗੁਰੂ ਵਾਹਿਗੁਰੂ।
ਹਾਂ ਹਾਂ ਖੁਸ਼ ਹਾਂ।
ਗਰਮੀ। ਮਾਮਾ ਸਾਡਾ ਇੱਕੋ ਗੱਲ ਪੁੱਛੀ ਜਾਂਦਾ, ਤੁਸੀਂ ਖੁਸ਼ ਹੈ? ਤੁਸੀਂ ਖੁਸ਼ ਹੈ?
ਹਾਂ ਹਾਂ
ਚਲੋ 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 ਚਲੋ, ਦੱਬ ਕੇ ਵੀ ਨਹੀਂ ਖੜਾ ਹੋਣੀ ਹੈਗੀ ਉਰੇ ਨੂੰ ਕਿਤੇ ਨੂੰ।
ਹਾਂ
ਸੋ ਇਹ ਹੈਗਾ ਜੀ ਹਮਾਰਾ ਹੰਗਰੀ ਪੁਆਇੰਟ।
ਚਲੋ ਉੱਤਰ ਤੋਂ ਤੁਸੀਂ, ਮੈਂ ਗੱਡੀ ਸਾਈਡ ਲਾਉਂਦਾ
ਠੀਕ ਆ,
ਮੈਂ ਹਟ ਜੋ ਇੱਕ ਮਿੰਟ ਫੜੀ ਗੱਲ ਕਰਿਓ ਪਿੰਦਰ ਨਾਲ। ਬੂਟ ਪਾਉਣੇ ਆ ਇਹਦੇ, ਮੈਂ ਖੋਲ ਤੇ ਇਹਨੇ ਤਾਂ
ਪਾਓ ਪਾਓ ਬੂਟ
ਫੜੀ ਯਾਰ,
ਗੋਪੀ ਨੇ।
ਪਾਓ ਬੂਟ ਪਾਓ।
ਕਿਸੇ ਨੇ ਗੈਸ ਪਾਸ ਕਰੀ ਹੈ,
ਹੂੰ ਹੂੰ
ਪਿੱਛੇ ਜਾਮ ਲੱਗ ਗਿਆ।
ਚਲੋ ਉਹ ਉੱਥੇ ਸਾਈਡ ਤੇ ਦੱਬੋ ਤੁਸੀਂ।
ਆਜੋ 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 ਬੂਬੂ ਜੀ, ਮਾਮੀ ਜੀ।
ਅੰਨੇ ਦਿਨ ਹੋ ਗਏ ਤੇ ਮਾਮੀ ਸ਼ੁਭ ਨੂੰ ਕਹਿੰਦੀ ਨੂੰ ਪੀਜ਼ਾ ਖਾਣਾ, ਪੀਜ਼ਾ ਖਾਣਾ, ਪੀਜ਼ਾ ਖਾਣਾ। ਫਾਈਨਲੀ ਅੱਜ ਆ ਗਈ। ਮੈਂ ਕਿਹਾ ਅੰਨੇ ਦਿਨ ਹੋ ਗਏ ਤੇ ਸ਼ੁਭ ਨੂੰ ਕਹਿੰਦੀ ਨੂੰ ਪੀਜ਼ਾ ਖਾਣਾ, ਪੀਜ਼ਾ ਖਾਣਾ, ਪੀਜ਼ਾ ਖਾਣਾ, ਵੀ ਫਾਈਨਲੀ ਅੱਜ ਆ ਗਈ ਪੀਜ਼ਾ ਖਾਣ।
ਨਾਨਕੇ ਨਾਨਕੇ ਚਾਅ ਪੂਰਾ ਕਰਨ ਲੱਗੇ ਹੋਣੀ ਭਾਣ ਜੀ ਦਾ। ਆਪਣੀ ਗੱਡੀ ਨੇ ਜਾਮ ਲਵਾਤਾ ਯਾਰ। ਤੁਸੀਂ ਬੈਠੋ, ਮੈਂ ਕਰਕੇ ਆਇਆ ਸਾਡੀ
ਅਸੀਂ ਜਾਨੂੰ ਆਰਡਰ ਕਰੀਏ?
ਕਰ ਲਓ ਗੱਲ।
ਠੀਕ ਆ। ਸ਼ੁਭ ਨੂੰ ਤਾਂ ਪੀਜ਼ਾ ਅਸੀਂ ਦੇਣਾ ਦੂਣਾ ਨਹੀਂ ਹੈਗਾ, ਇਹ ਆਪਣਾ ਪਈ ਰੋਈ ਜਾਵੇ। ਖਾਣਾ ਪੀਜ਼ਾ?
ਤੰਦੂਰੀ ਪਨੀਰ ਪੀਜ਼ਾ ਕਰ ਲੈਂਦੇ ਆ ਬਸ, ਇੱਕ ਮੱਖਣੀ ਪਨੀਰ ਪੀਜ਼ਾ ਕਰ।
ਬਸ ਉਹੀ ਹੈ ਜੋ ਆਪਾਂ ਅੱਗੇ ਖਾਂਦੇ,
ਹੁਣ ਕਰਨੇ ਕਿਹੜੇ ਆ ਇਹ?
ਉਹੀ ਹੈ ਬਸ। ਤਿੰਨ ਸੌ ਤਿੰਨ ਸੌ ਵਾਲਾ ਬਸ ਦੋ ਆ ਜਾਣੇ ਇਹਦੇ ਚ। ਤਿੰਨ ਸੌ ਦਾ ਤਾਂ ਲੈਣਾ ਪੈਣਾ, ਤਾਂ ਇੱਕ ਚੀਜ਼ ਫ੍ਰੀ ਮਿਲਣੀ ਉਹਦੇ ਨਾਲ।
ਚਾਰ ਸੌ ਤਰਵੰਜਾ ਵਾਲਾ ਕਰ ਲੈਂਦੇ ਆ, ਘਰ ਨੂੰ ਕਰਨੇ ਆ। ਕੋਕ।
ਦੇਖ ਲਓ, ਮੈਂ ਇਸ ਵਾਰੀ ਮੌਕਟੇਲ ਪੀ ਕੇ ਜਾਊਂਗੀ। ਮੌਕਟੇਲ ਪੁਦੀਨੇ ਦਾ ਪਾਣੀ ਹੁੰਦਾ, ਉਹ ਬਹੁਤ ਯੰਮੀ ਹੁੰਦਾ। ਉਹ ਸ਼ੁਭ ਨੂੰ ਨਹੀਂ ਨਾ ਦੇਣਾ ਮਾਮੀ ਜੀ ਫਿਰ ਅਸੀਂ ਵਿੱਚੇ ਲਿਖਿਆ ਹੋਇਆ ਮੌਕਟੇਲ।
ਕਿੱਥੇ ਲਿਖਿਆ ਵਾ ਇੱਥੇ ਮੌਕਟੇਲ?
ਤੁਸੀਂ ਤਾਂ ਹੁਣ ਜੂ- ਠੰਡਾ ਪੀ ਸਕਦੇ, ਤੁਸੀਂ ਤਾਂ ਠੰਡਾ ਪੀ ਲਓ। ਹੁਣ ਮੈਂ ਠੰਡਾ ਪੀਂਦੀ ਨਹੀਂ ਨਾ, ਤਾਂ ਕਰਕੇ, ਉਹਦੇ ਕਰਕੇ, ਕਿਉਂਕਿ ਫਿਰ ਗਲਤੀ ਵਿੱਚ ਸ਼ੁਭ ਦੀ ਵੀ ਹੈ ਨਾ। ਇਹ ਪੀਜ਼ਾ ਮੰਗੀ। ਕਿਆ ਹੈ, ਕਿਆ ਹੈ? ਚਿਲੀ ਬੋਲ, ਚਿਲੀ ਪਲੀਜ਼ ਬੋਲ, ਚਿਲੀ ਫਲਿਕਸ। ਮਿਰਚ ਹੈ।
ਸ਼ੁਭ ਨੂੰ ਗੋਦੀ 'ਚ ਲੈ ਕੇ ਬੈਠੋ ਤੁਸੀਂ।
ਕਿਆ ਗੱਲ?
ਮੈਂ ਦੇਖਦੀ ਹਾਂ, ਕੱਢਦੀ ਹਾਂ ਫਿਰ।
ਅਜੇ ਆਰਡਰ ਕਰੀ ਨਹੀਂ ਤੁਸੀਂ?
ਮੈਂ ਉਹੀ ਪੁੱਛਦੀ ਹਾਂ ਤੁਹਾਨੂੰ, ਕਿਹੜਾ ਕਰਨਾ?
ਜਿਹੜਾ ਮਰਜ਼ੀ ਕਰ ਲਓ, ਉਹਦੇ ਚ ਕਿਆ ਹੋਇਆ।
ਤੰਦੂਰੀ ਪਨੀਰ ਪੀਜ਼ਾ ਕਰਨਾ ਹੈ ਕਿ ਮੱਖਣੀ ਪਨੀਰ ਪੀਜ਼ਾ?
ਉਹ ਪਿੱਛੇ ਚੱਲਿਆ
ਹੈ ਨਹੀਂ ਜਗ੍ਹਾ।
ਉਧਰ ਬੈਠੇ ਆ ਲੋਕ,
ਹੁਣ।
ਬੈਠੇ ਆ ਉਧਰ।
ਵਾਹਿਗੁਰੂ ਸਤਨਾਮ।
ਕੋਕ, ਕਾਫੀ।
ਕੋਕ ਕਾਫੀ ਵੀ ਪੀਣਾ ਤੁਸੀਂ ਕੁਛ?
ਕੋਕ ਆ ਕੱਲਾ।
ਹਾਂ,
ਕੋਕ ਪੀਉਂਗੇ।
ਪੀਓ ਪੀਓ, ਛੇਤੀ ਕਰੋ। ਮਿੱਠਾ ਤਾਂ ਪੰਗਾ ਪੰਗਾ ਹੋ ਗਿਆ ਨਾ ਥੋੜਾ।
ਜਾਸਮੀਨ ਬਣੀ ਕਿਹੜਾ ਕਹਿੰਦੀ ਮੰਨ।
ਮੈਂ ਤਾਂ ਮੌਕਟੇਲ ਲੈ ਲੈਣਾ, ਮੈਂ ਠੰਡਾ ਕਿੰਨਾ ਕੁ ਪੀਂਦੀ ਅੱਗੇ।
ਮੈਂ ਵੀ ਉਹੀ ਲੈ ਲੈਣਾ,
ਬਸ ਫਿਰ।
ਜਿਹਦੇ ਚ ਮਿੱਠਾ ਘੱਟ ਹੋਵੇ ਉਹ ਚੀਜ਼ ਲਓ ਬਸ।
ਹਾਂ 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 ਨਹੀਂ, ਇਹ ਠੰਡਾ ਤਾਂ ਚਲੋ ਚਲ ਦੇਖ ਲਿਓ ਕਿੱਦਾਂ ਕਰਨਾ।
ਚਲੋ ਕਰ ਲਈਏ ਜੀ ਆਰਡਰ, ਫਿਰ ਮਿਲਦੇ ਹਾਂ।
ਹੂੰ
ਮੱਖਣੀ ਨਹੀਂ ਹੈ ਪੁੱਤ।
ਚੀਜ਼ ਖਾਣੀ, ਚੀਜ਼।
ਚੀਜ਼।
ਕਿੰਨੀ ਰੂਹ ਦੇ ਨਾਲ ਚਾਚੂ ਪਹਿਲੀ ਵਾਰ ਅੱਜ ਦੇਖ ਲਓ ਪੀਜ਼ੇ ਦੇ ਉੱਪਰ ਗਾਰਨਿਸ਼ ਕਰ ਰਹੇ ਆ ਸਮਾਨ।
ਉਹ ਕਦੇ ਕਦੇ ਖਾਣ ਨਾਲ ਨਾ ਕੁਛ ਨਹੀਂ ਹੁੰਦਾ। ਹੁਣ ਆਪਾਂ ਪੀਜ਼ੇ ਨੂੰ ਖਾਦੇ ਨੂੰ ਵੀ ਬਹੁਤ ਦੇਰ ਹੋ ਗਈ।
ਹਾਂ, ਇਹ ਵੀ ਗੱਲ ਸਹੀ ਹੈ ਤੁਹਾਡੀ।
ਕਦੇ ਕਦੇ ਤਾਂ ਚਾਚੂ ਵੀ ਲਾਊਡ ਕਰਦਾ।
ਪਰ ਹੁਣ ਕਰਾਂਗੇ ਜੀ ਪੀਜ਼ਾ ਇੰਜੋਏ।
ਸੰਦੀਪ ਲੈ ਆ ਬੁੱਗਾ
ਬੁੱਧਵਾਰ, ਅਸਲ ਤਾਂ ਬੁੱਧਵਾਰ ਇੰਜੋਏ ਹੋ ਰਿਹਾ।
ਇੱਧਰ।
ਬੁੱਧ ਕੰਮ ਸ਼ੁੱਧ ਕੰਮ।
ਹਾਂ, ਗਰਮ ਥੋੜਾ।
ਹੌਲੀ ਖਾਓ। ਸ਼ੁਭ ਨੂੰ ਤਾਂ ਰਹਿਣ ਦੋ ਪੀਜ਼ਾ ਦੇਣ ਨੂੰ। ਉਹ ਦੇਖੋ ਮੂੰਹ ਅੜ ਗਿਆ, ਮੂੰਹ ਗਰਮ।
ਤੈਨੂੰ ਨਹੀਂ ਦੇਣਾ ਇਹ।
ਅੜੀ ਤਾਂ ਸਵਾਦ ਹੈ।
Thank you ਤਾਂ ਕਿਹਾ ਨਹੀਂ ਤੈਂ।
ਹਾਂ।
ਹਲੋ
ਐਂ ਵੀ ਕਰਦੇ।
ਡੈਡੀ ਨੂੰ thank you ਕਰ ਦੋ।
ਹਲੋ।
ਮਾਮੀ, ਪੀਜ਼ਾ, ਸਟ੍ਰਾਬੇਰੀ ਸ਼ੇਕ ਤੋਂ ਇਲਾਵਾ ਹੋਰ ਕੁਝ ਵੀ ਜੇ ਪੀਣਾ, ਇੱਧਰ ਦੇਖੋ।
ਚੀਜ਼ ਖਾਣਾ ਨਹੀਂ।
ਟੈਂ ਟੈਂ ਟੈਂ, ਬਾਏ।
ਲੈਣਾ ਕਰਦਾ? ਹਾਂ, ਨਹੀਂ ਬਸ ਮੈਂ ਖਾ ਗਿਆ ਬਾਬਾ।
ਚਲ ਠੀਕ ਆ, ਬਾਏ, ਸ਼ਾਮ ਕੋ ਮਿਲਤੇ हैं।
ਠੀਕ ਹੈ। ਚਾਬੀ ਉਰੀ ਛੱਡ ਦਿੰਦਾ ਤਾਂ ਗੱਡੀ ਦੀ।
ਦੇਖ ਲਾ, ਹੱਦ ਹੋਗੀ।
ਕਾ ਗੱਡੀ ਕੋਲ ਜਾ ਕੇ ਜੇ ਭੱਤ ਮਾਰੀ ਜਾਂਦਾ।
ਹੂੰ ਵੀਰ, शाम को मिलते हैं।
ਠੀਕ ਹੈ।
हाँ, मैं भी जाना।
ਮੈਂ ਵੀ ਜਾਣਾ। ਨਹੀਂ ਪੁੱਤ, ਮੈਂ ਸਾਡੇ ਨਾਲ ਜਾਣਾ।
ਉਹ ਕਾਲਜ ਚੱਲਿਆ।
ਇੱਕ ਮਿੰਟ, ਇੱਕ ਮਿੰਟ, ਆ ਛੇਤੀ ਰੱਖ ਕੇ ਆ ਜਾ, ਇਹਨੂੰ ਲੈ ਜਾ ਫਿਰ ਰੱਖ ਕੇ।
ਹਾਂ, ਮੈਂ ਆ ਗਿਆ। ਆ ਰੱਖਿਆ, ਆ ਰੱਖ ਕੇ ਆ ਗਿਆ।
ਛੇਤੀ ਆ ਜਾ, ਛੇਤੀ ਜਾ। ਰੱਖਿਆ ਰੱਖਿਆ ਰੱਖਿਆ, ਛੇਤੀ ਜਾਇਆ। ਉਈਓ ਛੇਤੀ ਆਊਗਾ ਉਹ। ਉਹ ਮੂੰਹ ਚ ਪੈਂਦੀ ਨਹੀਂ ਇਹਦੇ ਸਟ੍ਰੋ।
ਹਾਂ ਹਾਂ ਹਾਂ।
ਯੰਮੀ ਆ ਸ਼ੁਭ, ਯੰਮੀ ਆ, ਯਮ।
ਚੱਲ ਆ ਲੈ, ਆ ਲੈ ਲੈ।
ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ, ਖਾ ਲੋ। ਆ ਤਾਂ ਆ ਤਾਂ ਟੇਸਟੀ ਨਹੀਂ ਕਰ ਰਿਹਾ ਕੋਈ।
ਆ ਮੈਂ ਲੈ ਮੈਂ ਲੈਂਦਾ ਪਹਿਲਾਂ ਇਹਨੂੰ ਤਾਂ ਗਰਮ ਕਰ ਲਵਾਂ, ਫਿਰ ਦੇਖਾਂਗੇ ਇਹਨੂੰ ਦੁਬਾਰਾ।
ਸ਼ੁਭ, ਤੂੰ ਤਾਂ ਰਹਿਣ ਦੇ ਪੀਸ਼, ਉਹ ਵੀ ਨਹੀਂ ਪਸੰਦ ਆਉਂਦਾ ਇਹਨੂੰ। ਕਿਹੜਾ ਯੰਮੀ ਆ?
ਆ ਕਰਦੀ ਹੈ।
ਕਿਹੜਾ ਯੰਮੀ ਆ? ਆ ਵੀ ਯੰਮੀ ਆ। ਹੂੰ ਐਂ ਕਰਦੇ।
ਹੂੰ ਸਿਖਾ ਲਓ, ਸਿਖਾ ਦੋ ਸਾਰਾ ਕੁਝ ਇਹਨੂੰ।
ਰਾਈਟ, ਐਦਾਂ ਹੀ ਆ ਫਿਰ। ਬਚ ਕਰ ਤੂੰ ਪਲੀਜ਼। ਪੀਸ਼, ਤੂੰ ਹੁਣ ਪੀਜ਼ਾ ਨਾ ਖਾਈ ਪੀਸ਼, ਤੂੰ ਰਹਿਣ ਦੇ ਹੁਣ, ਠੀਕ ਹੈ? ਹਾਂ ਚਾਚੂ, ਇਹਦਾ ਟੇਸਟ ਉਹ ਵਾਲਾ ਵਧੀਆ ਲੱਗਿਆ ਕਿ ਆਹ ਵਾਲਾ ਵਧੀਆ ਲੱਗਿਆ ਜ਼ਿਆਦਾ?
ਦੋ ਸੇਮ।
ਸੇਮ ਹੀ ਚੀਜ਼ਾਂ। ਅੱਛਾ, ਠੀਕ ਆ। ਸੋ ਅਸੀਂ ਹੁਣ ਥੋੜਾ ਜਿਹਾ ਖਾ ਲਈਏ, ਕਰ ਲਈਏ ਇੰਜੋਏ, ਫਿਰ ਮਿਲਦੇ ਹਾਂ ਜੀ। ਕਰਤੀਆਂ ਜੀ ਪਲੇਟਾਂ ਸਾਫ਼। ਮੈਂ ਤਾਂ ਚਾਚੋ ਬੱਸ ਕਰਕੇ ਤੇ ਮਾਮੀ ਤੇ ਮਾਸੀ ਨੇ ਖਿੱਚ ਤੇ ਫੱਟੇ, ਕਹਿੰਦੀ ਅਸੀਂ ਛੱਡ ਨਹੀਂ ਸਕਦੇ, ਵੇਸਟ ਨਹੀਂ ਕਰ ਸਕਦੇ। ਥੋੜਾ ਜਿਹਾ ਬਚਦਾ ਤਾਂ ਮਾਮੀ ਨੇ ਦੇਖ ਲਓ ਆਪਣਾ ਨੈਪਕਿਨ 'ਚ ਵੀ ਰੱਖ ਲਿਆ। So thank you so much for lovely treat. ਠੀਕ ਆ, ਸਾਡੀ ਸ਼ੁਭੂ ਨੇ ਵੀ ਪੀ ਲਿਆ, ਯਮੀ ਸੀ। ਸ਼ੁਭ, thank you ਕਹਿ ਦੋ। ਜੂਸ ਹੈ, thank you ਤਾਂ ਕਹਿੰਦੇ ਪਲੀਜ਼। ਬਾਏ ਕਰਦੇ ਫਿਰ। ਓਕੇ, ਬਾਏ ਬਾਏ। ਕੱਲ੍ਹ ਨੂੰ ਮਿਲਦੇ ਆ ਜੀ ਅਗਲੀ ਵੀਡੀਓ 'ਚ ਫਿਰ। ਓਕੇ ਫਿਰ, ਬਾਏ ਬਾਏ। ਆ ਜੀ ਐਸ ਸਟੇਟ ਦੇ ਸਾਹਮਣੇ ਜੀ, ਠੀਕ ਹੈ, ਸ਼ਰਧਾਈ ਵਾਲੇ ਖੜੇ, ਜਿਹੜੀ ਕਿ ਅਸੀਂ ਘਰ ਬਣਾਈ ਸੀਗੀ ਵੀਡੀਓ, ਠੀਕ ਹੈ, ਤੇ ਲੱਗੇ ਹੋਏ ਆ ਜੀ ਇੱਧਰ, ਸਾਨੂੰ ਬਣਾ ਕੇ ਦੇਣਗੇ ਇਹ। ਆ ਫੜੋ ਜੀ ਇੱਧਰ।
ਤੇ ਇਹਨਾਂ ਦੀ ਇੱਕ ਗੱਲ ਉਹੀ ਹੈ ਕਿ ਉਹ ਦੇਖੋ ਉਧਰ ਉਹ ਰਗੜਾ ਲੱਗੇ ਵੇ ਜੀ ਲਾਉਣ, ਵੀ ਸਿਰ ਢੱਕ ਕੇ ਬੜੇ ਪ੍ਰੇਮ ਤੇ ਸਤਿਕਾਰ ਦੇ ਨਾਲ ਇਹ ਸਾਰੀਆਂ ਚੀਜ਼ਾਂ ਪਿਲਾਉਂਦੇ ਆ। ਠੀਕ ਆ, ਆਹ ਆਪਣੀਆਂ ਇਲਾਇਚੀਆਂ ਪਈਆਂ, ਸੌਂਫ ਪਈ ਹੈ ਜੀ, ਕਾਲੀ ਮਿਰਚ ਪਈ ਆ, ਮਗਜ, ਖਸਖਸ, ਬਦਾਮ।
ਮੋਟੀ ਇਲਾਇਚੀ ਪੈਂਦੀ, ਸੌਂਫ, ਕਾਲੀ ਮਿਰਚ, ਮਗਜ, ਬਦਾਮ।
ਇਹ ਰੋਸਟ ਕਰਕੇ ਰੱਖੇ ਹੋਏ ਆ ਜੀ ਇਹ।
ਹਾਂਜੀ ਹਾਂਜੀ।
ਠੀਕ ਆ, ਰੱਖ ਦਿਓ ਉੱਥੇ।
ਚਾਟੀ ਚੱਕ ਲਾ।
ਚਲੋ ਚਲੋ। ਹੂੰ, ਸੋ ਯਮੀ। ਮਾਮੀ, ਕਿੱਦਾਂ ਲੱਗੀ?
ਬਹੁਤ ਟੇਸਟੀ ਹੈ।
ਹਾਂ, ਠੰਡਕ ਪਹੁੰਚ ਗਈ, ਸਾਰਾ ਕੁਝ ਖਾ ਪੀ ਕੇ ਹਜ਼ਮ ਹੋ ਗਿਆ ਸਾਰਾ ਕੁਝ, ਜਿਹੜੇ ਪੀਜੇ ਪੂਜੇ ਖਾਦੇ ਅਸੀਂ।
ਹਾਂ, ਟੇਸਟੀ।
ਹੂੰ ਹੂੰ ਯਮੀ। ਸ਼ੁਭ, ਤੂੰ ਲੈਣ ਦੇ ਪੀਸ, ਮੈਂ ਮੈਂ ਪੀ ਲੂੰ।
ਕਿਆ ਮੈਂ ਪੀਊਂਗਾ?
ਲੈਣ ਦੇ ਪੀਸ।
ਟੇਸਟੀ।
ਆਹਾ ਹਾ ਹਾ, ਜਿੱਥੇ ਜਿੱਥੇ ਕੋਲ ਜਿਹੜਾ ਅਸੀਂ ਪੁੱਠਾ ਸਿੱਧਾ ਖਾ ਕੇ ਆਏ ਜੀ, ਇਹਦੇ ਨਾਲ ਲੋਟ ਕਰਨ ਨੂੰ ਫਿਰਦੇ ਆ, ਪਰ ਕਿੱਥੇ ਆਉਣਾ। ਹਾਂ, ਬੇਅਸਰ ਤਾਂ ਇਹ ਕਰ ਦੂੰਗੀ ਸੈੱਟ, ਪਰ ਉਹਨਾਂ ਸੈੱਟ ਨਹੀਂ ਕਰਨਾ।
ਹਾਂ,
ਜਿਹੜਾ ਬਚ ਗਿਆ ਤਾਂ ਜੀ ਉਹ ਆਪਾਂ ਰੱਖਿਆ ਵਾ ਮੂਹਰੇ, ਦੇਖਦੇ ਹਾਂ ਕਿੱਥੇ ਜਾਂਦਾ, ਕਿਹਦੇ ਢਿੱਡ 'ਚ ਜਾਂਦਾ, ਕੁਛ ਨਹੀਂ ਪਤਾ ਹਜੇ।
ਘਰ ਜਿਹੜੇ ਬੰਦੇ ਆ।
ਹਾਂ।
ਬਸ।
ਬਾਏ ਬਾਏ ਕਰਦੇ।
ਬਾਏ।